ਇੱਧਰ ਥੱਲੇ ਆ ਜਾਓ, ਮੈਂ ਕਿਤੇ ਸੱਟ ਫੇਟ ਲਵਾ ਲੋਗੇ। ਮਾਵਾਂ ਤੁਹਾਡੀਆਂ ਖੁੱਲੇ ਛੱਡ ਦਿੰਦੀਆਂ ਮੇਰੇ ਜੋਗੇ। ਚਲੋ ਅੰਦਰ।
ਹਾਂ ਚਾਚੀ, ਪੋਤੇ ਪੋਤੀਆਂ ਸਾਂਭਣ ਡਈ ਆ?
ਵੇ ਸਾਂਭਣ ਕਿੱਥੇ ਡਈ ਆ, ਵੇ ਕਿੱਥੇ ਸਾਂਭੇ ਜਾਂਦੇ ਈ ਇਹ ਅੱਜ ਕੱਲ ਦੇ। ਵੇ ਉਤਰੋ ਥੱਲੇ, ਇੱਧਰ ਆ ਜਾਓ। ਆਹੋ, ਐ ਨੂੰ ਹੋ ਕੇ ਖੇਡੋ, ਸੱਟ ਫੇਟ ਨਾ ਲਵਾ ਲਿਓ ਵੀ। ਬੜਾ ਦੁਖੀ ਕੀਤੀ ਜਾਨ ਇਹਨਾਂ ਨੇ ਨਾ, ਛੱਡ ਜਾਂਦੀਆਂ ਨਹੁੰਆਂ ਸਾਡੇ ਜੋਗੀਆਂ। ਹੱਥੋਂ ਨਹੀਂ ਕੰਮ ਹੁੰਦਾ ਨਿਆਣੇ ਸਾਂਭ ਕੇ, ਹੈਂ? ਨਿਆਣੇ ਤੁਸੀਂ ਸਾਂਭੋ, ਕੰਮ ਅਸੀਂ ਫੇਰ ਹੀ ਕਰਾਂਗੇ। ਅਸੀਂ ਤੇ ਨਿਆਣੇ ਵੀ ਸਾਂਭਦੀਆਂ ਹਾਂ, ਕੰਮ ਵੀ ਕਰਦੀਆਂ ਹਾਂ। ਬਹੁਤ ਔਖੀ ਜੂਨ ਹੋ ਗਈ ਸੱਸਾਂ ਦੀ ਅੱਜ ਕੱਲ ਦੀਆਂ ਵਿਚਾਰੀਆਂ ਦੀ ਨਾ।
ਆਹਾ।
ਤੇ ਹੋਰ ਤੂੰ ਕਿੱਧਰ ਆਇਆ ਵਾ?
ਤੇ ਹੋਰ ਕੰਮ ਕੀ ਹੁੰਦਾ ਸੱਸਾਂ ਨੂੰ ਅੱਜ ਕੱਲ ਦੀਆਂ ਨੂੰ?
ਤੇ ਕੰਮ ਥੋੜੇ ਹੁੰਦੇ ਦੱਸ, ਥੋੜੇ ਕੰਮ ਹੁੰਦੇ ਆ? ਚੁਗਲੀਆਂ ਇੱਧਰ ਤੋਂ ਉੱਧਰ। ਹਾਂ ਪੁੱਤਰ। ਵੇ ਨਾ ਤੰਗ ਕਰੋ, ਵੇ ਨਾ ਤੰਗ ਕਰੋ। ਕੰਮ ਥੋੜੇ ਹੁੰਦੇ ਸੱਸਾਂ ਨੂੰ? ਬਥੇਰੇ ਕੰਮ ਹੁੰਦੇ ਆ, ਚੁਗਲੀਆਂ ਕਰਨੀਆਂ ਕਿਤੇ, ਹੈਂ, ਆਉਣਾ ਜਾਣਾ ਕਿਤੇ, ਮੇਲੇ ਮੂਲੇ ਵੇਖਣੇ।
ਉਹ ਤੂੰ ਤੇ ਐ ਕਹਿ ਨੀ ਜੀ ਚੁਗਲੀਆਂ ਕਰਨ ਦੀ ਤਨਖਾਹ ਮਿਲਦੀ ਹੁੰਦੀ ਆ।
ਤਨਖਾਹ ਹੀ ਮਿਲਦੀ ਪੁੱਤ, ਜਿਹੜਾ ਦਿਲ ਨੂੰ ਸਕੂਨ ਮਿਲਦਾ ਨਾ, ਉਹ ਤੇ ਇੱਕ ਜਨਾਨੀ ਸਮਝ ਸਕਦੀ, ਬੰਦਿਆਂ ਦੇ ਵੱਸ ਦੀ ਗੱਲ ਨਹੀਂ ਗੀ। ਤੂੰ ਬੜਾ ਤਿਆਰ ਸ਼ਿਆਰ ਹੋਇਆ ਹੈ। ਲੈ, ਨਹਾਤਾ ਲੱਗਣ ਡਿਆ ਵੇ।
ਤੇ ਦੱਸ, ਮੈਂ ਨਹਾਉਂਦਾ ਨਹੀਂ ਓਦਾਂ?
ਨਾ ਨਾ, ਤੂੰ ਕਿੱਥੇ ਨਹਾਉਣਾ, ਕਿੱਥੇ ਚੱਲਿਆ?
ਮੈਂ ਕੰਮ ਚੱਲਿਆ ਮਾੜਾ ਜਿਹਾ ਜ਼ਰੂਰੀ।
ਪਰਫਿਊਮ ਵੀ ਪਾਇਆ ਲੱਗਣ ਡਿਆ ਵਾ।
ਉਹ ਦੱਸ, ਪਰਫਿਊਮ ਨਹੀਂ ਪਾ ਸਕਦਾ, ਬੰਦੇ ਪਾਉਂਦੇ ਆ।
ਮੈਨੂੰ ਪਤਾ ਕਿੱਥੇ ਚੱਲਿਆ ਤੂੰ, ਮੈਨੂੰ ਸਾਰਾ ਪਤਾ ਆ।
ਕਿੱਥੇ?
ਹੋ ਦਿਨ ਜੇ ਚੱਲਣ ਡਏ ਨਾ, ਦਿਨ ਵਾਰ ਜੇ।
ਕਿਹੜੇ ਦਿਨ ਵਾਰ?
ਵੇ ਉਹ ਵਾਲੇ ਲੁੱਚੇ ਦਿਨ।
ਹਾਏ ਹਾਏ, ਕਿਹੜੇ ਲੁੱਚੇ ਦਿਨ?
ਵੇ ਉਹ ਗੰਦੇ ਮੰਦੇ ਜੇ ਦਿਨ ਹੁੰਦੇ।
ਓਏ, ਉਹ ਹਜੇ ਨਹੀਂ ਆ ਗਏ, ਹਲੇ ਹਫਤਾ ਪਿਆ ਵਾ।
ਆਹੋ, ਤੇ ਉਹਦੀ ਤਿਆਰੀ ਤਿਊਰੀ ਕਰਨ ਡਏ ਹੋਵੋਗੇ ਕਿ ਤੁਸੀਂ? ਤੁਹਾਡਾ ਵਾਹਵਾ ਦਿਹਾੜ ਜਿਹਾ ਆਉਂਦਾ, ਤੇਰਾ ਆਸ਼ਕ ਪੱਠਿਆਂ ਦਾ ਵਾਲਾ।
ਉਹ ਮੈਂ ਸ਼ਰੀਫ ਬੰਦਾ, ਵਿਆਹਿਆ ਵਰਿਆ, ਘਰ ਮੇਰੀ ਵਹੁਟੀ ਆ, ਤੂੰ ਤਲਾਕ ਕਰਾਉਣਾ ਮੇਰਾ।
ਮੈਂ ਸੁਣਿਆ ਵਹੁਟੀਆਂ ਵੀ ਮਨਾਉਂਦੀਆਂ ਅੱਜ ਕੱਲ। ਸਾਡੇ ਵਾਲੀ ਵੀ ਕਲੇਸ਼ ਪਾ ਕੇ ਬੈਠੀ ਨੂੰਹ ਮੇਰੀ ਕਿ ਕੱਲ ਉਹਦੇ ਨਾਲ ਲੜਨ ਡਈ ਆਪਣੇ ਘਰ ਵਾਲੇ ਨਾਲ, ਆਂਦੀ ਇਹ ਮੇਰੇ ਮੁੰਡੇ ਨੂੰ ਕਹਿੰਦੀ ਵੀ ਉਹ ਆਉਣ ਡੇ ਦਿਨ ਵਾਰ ਜੇ, ਦਿਹਾੜ ਜਿਹਾ ਆਉਣ ਡਿਆ ਜਿਹੜਾ ਤੁਹਾਡਾ ਵੈਲੈਂਟਾਈਨ ਡੇ, ਤੇ ਉਹ ਦਿਹਾੜ ਦੀ ਤਿਆਰੀ ਕਰਨੀ, ਮੈਨੂੰ ਪਤਾ ਨਹੀਂ ਕਿੱਡੀ ਨੂੰ ਚਾਕਲੇਟ ਚਾਹੀਦੀ ਆ, ਉਹ ਭਾਲੂ ਜਿਹਾ ਮੰਗਣ ਡਈ ਸੀ। ਮੈਂ ਕਿਹਾ ਵੀ ਵੱਖਰਾ ਹੀ ਦਿਹਾੜ ਹੈ ਤੁਹਾਡਾ, ਜਿਵੇਂ ਲੋਹੜੀ ਆਉਂਦੀ ਤੇ ਬੰਦਾ ਮੂੰਗਫਲੀ ਲਿਆਉਂਦਾ ਹੈ, ਤੇ ਆਪਣਾ ਹੋਲੀ ਆਉਂਦੀ ਤੇ ਰੰਗ ਰੁੰਗ ਜਿਹਾ ਲਿਆਉਂਦਾ ਆ। ਵੈਲੈਂਟਾਈਨ ਡੇ do ਤੇ ਤੇਰੇ ਨਿਆਣੇ ਵੱਖਰੇ ਰੰਗ ਲਾਉਣ ਨੂੰ ਫਿਰਨ ਡਏ ਅੱਜ ਕੱਲ ਤੇ।
ਤੈਨੂੰ ਸਾਰਾ ਹੀ ਪਤਾ ਹੁੰਦਾ ਹੈ।
ਇਹ ਪੂਰਾ ਕੰਨ ਰੱਖੀਦਾ ਸਾਰੇ ਬੰਨੇ, ਦੁਨੀਆਦਾਰੀ ਦੀ ਖਬਰ ਰੱਖੀਦੀ ਆ। ਐਵੇਂ ਥੋੜੀ ਅਸੀਂ ਇੰਨੀ ਤਰੱਕੀ ਕੀਤੀ ਬੀਬੀਆਂ ਨੇ, ਸਾਰਾ ਪਤਾ ਰੱਖੀਦਾ ਵਾ।
ਤਰੱਕੀ ਕਰਨ ਨੂੰ ਡੀਸੀ ਲੱਗ ਗਈ ਤੂੰ ਇੱਥੇ, ਕਦੇ ਗਲੀ 'ਚ ਬੈਠੀ, ਕਦੀ ਚੁਗਲੀ ਉਹਦੀ ਕਰ ਲਾ, ਕਦੀ ਚੁਗਲੀ ਇਹਦੀ ਕਰ ਲਾ।
ਮੈਂ ਤੈਨੂੰ ਦੱਸਾਂ, ਮੇਰੇ ਜਿੰਨੀ ਖਬਰ ਕਿਸੇ ਦੀ ਨਹੀਂ। ਮਹੱਲੇ 'ਚ ਕਿਹਦੇ ਘਰ ਕੀ ਕਲੇਸ਼ ਚੱਲਣ ਡਿਆ ਤੇ ਕਿਉਂ ਚੱਲਣ ਡਿਆ, ਸਾਰਾ ਪਤਾ ਮੈਨੂੰ। ਤੈਨੂੰ ਪਤਾ? ਤੈਨੂੰ ਪਤਾ ਸਾਹਮਣੇ ਦੀ ਲੜਾਈ ਹੋਈ ਕੱਲ, ਪਤਾ ਲੱਗਾ ਤੈਨੂੰ?
ਓਏ, ਮੈਂ ਆਪਣੇ ਕੰਮ ਨਾਲ ਮਤਲਬ ਰੱਖਦਾ।
ਕੰਮ ਨਾਲ ਮਤਲਬ ਰੱਖਦਾ, ਉਹ ਕਹਿ ਸਾਨੂੰ ਉਹ ਹੀ ਖਬਰਸਾਰ ਨਹੀਂ ਹੁੰਦੀ ਮਹੱਲੇ ਦੀ, ਸਾਨੂੰ ਪੂਰੀ ਖਬਰਸਾਰ ਹੁੰਦੀ। ਅੜਾ ਕੰਨ ਜੇ ਨੂੰ ਫੋਨ ਲਾ ਕੇ ਆਉਣ ਨੂੰ ਨਿਕਲ ਜਾਨਾ ਨਾ ਤੂੰ, ਆ ਤੇਰੀ ਘਰ ਦੀ ਨੂੰ ਨਹੀਂ ਪਤਾ, ਪਰ ਮੈਨੂੰ ਪਤਾ ਈ ਵੀ ਤੂੰ।
ਉਹ ਮੈਨੂੰ ਆਫਿਸ ਵਾਲਿਆਂ ਦਾ ਫੋਨ ਆਉਂਦਾ।
ਆਹੋ, ਆਫਿਸ ਵਾਲੇ ਦਾ ਕਿ ਵਾਲੀ ਦਾ?
ਮੈਂ ਫਿਰ ਉਹ ਮੇਰੀ ਤਲਾਕ ਕਰਾਉਣਾ ਤੂੰ ਆਪਦਾ।
ਚੱਲ ਛੱਡ ਵੇ, ਉਹ ਸਾਡੇ ਵਾਲੀ ਕਹਿੰਦੀ ਮੁੰਡੇ ਨੂੰ, ਕਹਿੰਦੀ ਵੀ ਉਹ ਦਿਹਾੜ ਜਿਹਾ ਹੁੰਦਾ ਜਿਹੜਾ ਤੁਹਾਡਾ ਵੇਲਾ ਟਾਈਮ ਡੇ, ਤੇ ਵੇਲਾ ਟਾਈਮ ਡੇ ਦਾ ਕਹਿੰਦੀ ਵੀ ਮੈਨੂੰ ਚਾਕਲੇਟ ਡੇ ਤੇ ਚਾਕਲੇਟ ਚਾਹੀਦੀ ਆ। ਤੇ ਉਹਦਾ ਭਾਲੂਆਂ ਵਾਲਾ ਦਿਨ ਉਹਨੂੰ ਕੀ ਆਂਦੇ ਤੁਸੀਂ ਉਹਦਾ?
ਮੈਨੂੰ ਨਹੀਂ ਕੁਛ ਵੀ ਪਤਾ ਨਾ।
ਹਾਂ ਹਾਂ ਹਾਂ, ਮੈਨੂੰ ਨਾ ਪਤਾ, ਪਤਾ ਤੈਨੂੰ ਸਾਰਾ ਪਤਾ, ਤੈਨੂੰ ਸਾਰਾ ਪਤਾ।
ਪਤਾ ਹੀ ਨਹੀਂ ਮੈਨੂੰ, ਪਤਾ ਹੀ ਨਹੀਂ।
ਉਹਦਾ ਢਿੱਡ ਡੇ, ਢਿੱਡ ਡੇ, ਕਿਹੜਾ ਢਿੱਡ ਡੇ?
ਟੈਡੀ ਡੇ।
ਹਾਂ, ਟੈਡੀ ਡੇ, ਟੈਡੀ ਡੇ, ਟੈਡੀ ਡੇ। ਨਹੀਂ ਪਤਾ ਲੱਗਦਾ ਕਿਸੇ ਵੇਲੇ ਨਾ। ਤੇ ਟੈਡੀ ਡੇ ਤੇ ਕਹਿੰਦੀ ਉਹ ਮੈਨੂੰ ਭਾਲੂ ਜਿਹਾ ਚਾਹੀਦਾ ਵਾ। ਤੇ ਫੇਰ ਉਸ ਤੋਂ ਬਾਅਦ ਕਹਿੰਦੀ ਵੈਲੈਂਟਾਈਨ ਡੇ ਤੇ ਮੈਨੂੰ ਘੁਮਾਉਣ ਲੈ ਕੇ ਜਾਓ। ਮੈਂ ਹੋਈ ਕੋਈ ਯਾਤਰਾ ਜੂਤਰਾ ਕਰਦੇ ਤੁਸੀਂ ਫਿਰ ਵੈਲੈਂਟਾਈਨ ਡੇ ਤੇ ਤਿਉਹਾਰ ਤੇ ਹੈ?
ਉਹ
ਯਾਤਰਾ ਜੂਤਰਾ ਦਾ ਸਿਸਟਮ ਹੁੰਦਾ ਤੁਹਾਡਾ ਕੋਈ? ਕਹਿੰਦੀ ਘੁਮਾਉਣ ਲੈ ਕੇ ਜਾਓ। ਮੈਂ ਹੋਊ ਕੋਈ ਮੱਥਾ ਮੁੱਥਾ ਟੇਕਣ ਜਾਂਦੇ ਹੋਣੇ।
ਘੁਮਾਉਣ ਨੂੰ ਕਿਤੇ ਬੰਦਾ ਬਾਹਰ ਕਿਤੇ ਰੋਟੀ ਰਾਟੀ ਖਾ ਲੈਂਦਾ ਬਸ ਕਿਤੇ।
ਅੱਛਾ, ਦਿਹਾੜ ਇਹੋ ਹੀ ਵੀ ਤੁਹਾਡਾ ਮਤਲਬ ਵੈਲੈਂਟਾਈਨ ਡੇ ਦੇ ਦਿਨ ਤਿਉਹਾਰ ਮਨਾਉਣਾ ਤੇ ਬਾਹਰ ਰੋਟੀ ਜਾ ਕੇ ਖਾ ਲਓ, ਇਹ ਤਿਉਹਾਰ ਹੁੰਦਾ?
ਉਹ ਚੱਲ ਹੁੰਦਾ ਹੋਊਗਾ ਜਿਹੜੇ ਮਨਾਉਂਦੇ, ਮੈਨੂੰ ਕੀ ਪਤਾ, ਮੈਂ ਥੋੜੀ ਮਨਾਉਣਾ।
ਪਤਾ ਨਹੀਂ ਫੁੱਲ ਫਲ ਵੀ ਦਿੰਦੇ ਹੀ ਆਂਦੇ। ਮੈਂ ਵੀ ਕਹਿਣ ਡਈ ਤੇਰੇ ਪਾਪੇ ਨੂੰ, ਮੈਂ ਕਿਹਾ ਫੁੱਲ ਫੁੱਲ ਦਿੰਦੇ, ਮੈਨੂੰ ਵੀ ਫੁੱਲ ਦੇ। ਕਹਿੰਦਾ ਤੇਰੇ ਤੇ ਫੁੱਲ ਉਮਰ ਹੋਈ ਆ ਤੇ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ।
ਆਹੋ ਗੱਲ ਵੀ ਫੁੱਲ ਤਾਰਨ ਵਾਲੀ ਉਮਰ ਹੋਈ ਤੇ ਹੁਣ ਤੂੰ ਫੁੱਲ ਮੰਗਣ ਡਈ ਆ।
ਮੈਂ ਜਾ ਵੇ, ਅਜੇ ਕਿੱਥੇ ਉਮਰ ਹੋਈ ਮੇਰੀ ਫੁੱਲ ਤਾਰਨ ਦੀ? ਮੈਂ ਤੇ ਅਜੇ ਰਹਿਣਾ, ਅਜੇ ਤੇ ਮੈਂ ਕਲੇਸ਼ ਹੋਰ ਵੇਖਣੇ ਆ। ਅਜੇ ਤੇ ਮੈਂ ਤੇਰੀ ਘਰ ਦੀ ਨੂੰ ਦੱਸ ਕੇ ਜਾਣਾ ਫੁੱਲ ਤਾਰਨ ਦਾ ਲੱਗਦਾ।
ਤੇਰੇ ਮੈਂ ਉਧਰ ਹੀ ਫੁੱਲ ਤਾਰ ਦੇਣੇ ਆ।
ਮੇਰੇ ਕੋਲ ਸੁਣ ਨਾ ਲਈ ਕੁਛ, ਮੈਂ ਤੈਨੂੰ ਦੱਸਾਂ, ਚਾਚੀਆਂ ਹਿਸਾਬ ਨਾਲ ਬੋਲਿਆ ਕਰ। ਉਹ ਗੱਲ ਆੜੀ ਐਨਕ ਆ ਨਾ ਐਨਕ, ਇਹ ਦੂਰ ਦੀ ਲੜਾਈ ਵੇਖਣ ਨੂੰ ਲਵਾਈ ਆ।
ਅੱਛਾ।
ਲੋਕਾਂ ਨੂੰ ਲੱਗਦਾ ਸੀ ਵੀ ਇਹਨੇ ਤਾਂ ਲਵਾਈ ਵੀ ਇਹਨੂੰ ਦੀਦਾ ਦੀਦਾ ਮੈਨੂੰ ਸਾਰਾ ਵਾ।
ਹਾਂ।
ਨਿਗਾਹ ਮੇਰੀ ਖਰਾਬ ਨੀ ਗੀ, ਨਿਗਾਹ ਮੇਰੀ ਠੀਕ ਆ।
ਨੀਤ ਹੀ ਖਰਾਬ ਆ, ਦਿਮਾਗ ਹੀ ਖਰਾਬ ਆ।
ਤੂੰ ਫਿਰ ਬਹੁਤਾ ਨਹੀਂ ਵਾਧਾ ਜਾਣ ਡਿਆ। ਨਿਗਾਹ ਮੇਰੀ ਠੀਕ ਆ, ਪਰ ਜਿਵੇਂ ਮੰਨ ਲਾ ਹੁਣ ਸਾਡੇ ਘਰ ਦੇ ਸਾਹਮਣੇ ਕੋਠਾ ਜਿਹੜਾ, ਉੱਥੇ ਲੜਾਈ ਹੁੰਦੀ ਹੋਵੇ ਥੋੜੀ ਜਿਹੀ, ਤੇਰੇ ਪਤਾ ਵੇਖਣ 'ਚ ਦਿੱਕਤ ਆਉਂਦੀ ਸੀ।
ਹਾਂ।
ਆ ਹੁਣ ਆਹ ਜਦੋਂ ਦੀ ਲਵਾਈ ਨਾ, ਸਾਫ਼ ਸਾਫ਼ ਦੀਦਾ ਵੀ ਜਦੋਂ ਘਰ ਵਾਲੀ ਨੇ ਉਹਦੇ ਮਾਰੀ ਇੱਕ ਕੜਛੀ।
ਇਹ ਕਿਹੜਾ ਸਾਇੰਸ ਵਾਲਿਆਂ ਕੋ ਹੁੰਦਾ, ਕਿੱਡੀ ਦੂਰ ਵੇਖ ਲਈਦਾ ਉਹਦੇ ਨਾਲ।
ਹੈ ਐ ਸੱਚੀ?
ਹਾਂ, ਉਹ ਚਾਚੇ ਨੂੰ ਕਹਿ ਵੈਲੈਂਟਾਈਨ ਤੇ ਗਿਫਟ ਕਰ ਮੈਨੂੰ।
ਉਹ ਤੂੰ ਲੈ ਦੇ ਹਾਂ, ਵੇਲਾ ਇੰਨੀ ਕਮਾਈ ਕਰਦਾ ਹਾਂ, ਲੈ ਦੇ ਹਾਂ ਮੈਨੂੰ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ।
ਤੂੰ ਸਾਡੇ ਘਰ ਦੀ ਲੜਾਈ ਵੇਖੀ ਜਾਣੀ ਉਹਦੇ ਨਾਲ।
ਹੁਣ ਜਿਹਦੇ ਘਰ ਹੁੰਦੀ ਹੋਊ ਵੇਖੂ ਤੇ ਉਹਦੇ ਵਾਲੀ ਹੈ। ਹੁਣ ਆਪਣੇ ਘਰ ਸਾਡੇ ਤੇ ਵੇਖ, ਮੇਰੀ ਗੱਲ ਸੁਣੀ, ਜ਼ਿੰਦਗੀ ਦੇ ਰੰਗ ਆ ਇਹ, ਜ਼ਿੰਦਗੀ ਦੇ ਰੰਗ ਆ।
ਆਪਣੇ ਘਰ ਦੀ ਨਹੀਂ ਦੀਦੀ ਤੈਨੂੰ।
ਲੜਾਈਆਂ ਤੇ ਸਾਰੀਆਂ ਹੁੰਦੀਆਂ ਹੀ ਰਹਿਣਗੀਆਂ, ਇਹ ਤੇ ਜ਼ਿੰਦਗੀ ਦੇ ਰੰਗ ਆ। ਮਜ਼ਾ ਕੀ ਲੜਾਈ ਨਾ ਹੋਵੇ ਤੇ? ਤੂੰ ਦੱਸ ਮੈਨੂੰ ਕੋਈ ਮਜ਼ਾ ਜ਼ਿੰਦਗੀ ਦਾ? ਘਰ 'ਚ ਲੜਾਈਆਂ ਹੋਣ ਤੇ ਮਜ਼ਾ ਆਉਂਦਾ। ਮੈਂ ਤੇ ਕਦੇ ਕਦੇ ਨਜਾਇਜ਼ ਹੀ ਪਾ ਲੈਂਦੀ ਹੁੰਦੀ ਲੜਾਈ। ਮੈਂ ਬੋਰ ਜੀ ਹੁੰਦੀ ਹੋਵਾਂ ਨਾ ਤੇ ਮੈਂ ਜਾ ਕੇ ਆਪਣੀ ਜਾਂ ਤੇ ਨਹੁੰ ਨਾਲ ਲੜਨ ਡਹਿ ਪੈਣਾ, ਜਾਂ ਮੈਂ ਤੇਰੇ ਚਾਚੇ ਨਾਲ ਲੜਨ ਡਹਿ ਪੈਣਾ। ਮੈਨੂੰ ਐ ਫਿਰ ਮਜ਼ਾ ਜਿਹਾ ਆਉਂਦਾ ਰਹਿੰਦਾ। ਫਿਰ ਮੈਂ ਲੜ ਲੁੜ ਕੇ ਨਾ ਫਿਰ ਮੈਨੂੰ ਮਜ਼ਾ ਜਿਹਾ ਆਉਂਦਾ, ਫਿਰ ਉੱਥੇ ਆਪੇ ਸੁਲ੍ਹਾ ਕਰ ਲੈਂਦੀ ਹੁੰਦੀ। ਪਰ ਮੈਂ ਤੈਨੂੰ ਦੱਸਾਂ, ਜਿਹੜੇ ਤੁਹਾਡੇ ਲੁੱਚੇ ਦਿਨ ਚੱਲ ਗਏ, ਗੰਦੇ ਜਿਹੇ ਦਿਨ, ਤੇ ਆਸ਼ਕ ਟੋਲੀਆਂ ਬੜੀਆਂ ਫਿਰਦੀਆਂ ਇੱਧਰ ਉੱਧਰ।
ਕੋਈ ਕਹਿੰਦਾ ਕਿਸੇ ਨੂੰ ਕੁਛ?
ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ, ਪਰ ਗੰਦੀ ਗੱਲ ਆ ਪੁੱਤ, ਏਦਾਂ ਨਹੀਂ ਫਿਰਨਾ ਚਾਹੀਦਾ। ਸਾਡੇ ਵਾਰੇ ਪਾਰੇ ਹੁੰਦੇ ਸੀ ਤੇ ਵਿਆਹ ਹੋਣਾ ਨਾ ਤੇ ਆਪਣੇ ਘਰ ਵਾਲੇ ਨੂੰ ਵੀ ਬੁਲਾਉਣ ਲੱਗੇ ਸ਼ਰਮ ਆਉਂਦੀ ਹੁੰਦੀ ਸੀਗੀ। ਤੇ ਆ ਬੜਾ ਬੜਾ ਸ਼ਰਮ ਆਉਣੀ।
ਅੱਛਾ।
ਤੇ ਅੱਜ ਕੱਲ ਦੀਆਂ ਕੁੜੀਆਂ ਤੇ ਕਿਤੇ ਮੁੰਡੇ ਤੇ ਕਿਤੇ ਕਹਿਣ ਲੱਗੇ ਸ਼ਰਮ ਆਉਂਦੀ ਮੈਨੂੰ।
ਚਾਚੀ, ਤੂੰ ਨਾ ਸਾਰੇ ਮਹੱਲੇ ਦੀ ਖਬਰ ਰੱਖਦੀ, ਆਪਣਾ ਤੈਨੂੰ ਕੋਈ ਪਤਾ ਨਹੀਂਗਾ।
ਵੇ ਕਿਉਂ ਵੇ, ਮੇਰਾ ਜੀਵੇ ਜੀਵੇ ਮੇਰਾ ਸਰਦਾਰ, ਸੋਹਣਾ ਸੋਹਣਾ ਸਰਦਾਰ ਤੇ।
ਹਾਂ, ਜਿਹਨੂੰ ਤੂੰ ਵੱਢ ਵੱਢ ਪੈਂਦੀ ਰਹਿੰਦੀ ਆ।
ਲੈ ਦੱਸ, ਵੱਢ ਵੱਢ।
ਜਿਹੜਾ ਤੇਰੇ ਫੁੱਲ ਤਰਨ ਨੂੰ ਫਿਰਦਾ।
ਹਾਏ ਵੇ, ਨਾ ਏਦਾਂ ਦੀਆਂ ਗੱਲਾਂ ਕਰਿਆ ਕਰ, ਮੈਂ ਤੈਨੂੰ ਦੱਸਾਂ, ਮੈਨੂੰ ਬੜਾ ਡਰ ਲੱਗਦਾ ਈ ਮਰਨ ਤੋਂ, ਮੈਂ ਨਹੀਂ ਹਜੇ ਮਰਨਾ ਮੁਰਨਾ ਵੀ। ਆਹੋ, ਐਵੇਂ ਹੀ ਮੈਂ ਤੇ ਜੇ ਦੂਜਿਆਂ ਦੀਆਂ ਜਲੇਬੀਆਂ ਖਾ ਕੇ ਖੁਸ਼ ਆਂ।
ਜਿੰਨੀਆਂ ਤੂੰ ਮਹੱਲੇ ਦੀਆਂ ਲੜਾਈਆਂ ਵੇਖੀਆਂ ਨੇ, ਚੁਗਲੀਆਂ ਕੀਤੀਆਂ, ਮੈਨੂੰ ਤਾਂ ਤੈਨੂੰ ਕਿਸੇ ਦਿਨ ਉਤਰਾ ਹੀ ਮਹੱਲੇ ਵਾਲੇ ਸਜ਼ਾ ਸੁਣਾ ਦੇਣੀ ਕੋਈ।
ਵੇ ਮੈਂ ਸੁਣਿਆ ਵਾ ਵੀ ਜਦੋਂ ਮਰਦਾ ਬੰਦਾ, ਜਦੋਂ ਮਰ ਜਾਂਦਾ ਤੇ ਉਸ ਤੋਂ ਬਾਅਦ ਇੱਕ ਨਰਕ ਹੁੰਦਾ, ਇੱਕ ਸਵਰਗ ਹੁੰਦਾ, ਹਨਾ?
ਹਾਂ।
ਹਨਾ, ਤੇ ਇਹ ਨਰਕਾਂ 'ਚ ਕਹਿੰਦੇ ਕੜਾਹੇ ਕੜੂਏ 'ਚ ਧਰੇ ਹੁੰਦੇ ਆ ਉਹਨਾਂ ਨੇ।
ਹਾਂ।
ਤੇ ਕਹਿੰਦੇ ਤੇਲ ਤੂਲ 'ਚ ਪਾਉਣ ਵਾਲਾ ਸਿਸਟਮ ਹੁੰਦਾ ਈ ਕੋਈ।
ਹਾਂ, ਹੁੰਦਾ।
ਆਹੋ ਏ।
ਤੇ ਚੰਗੇ ਕੰਮ ਕਰਿਆ ਕਰ ਫਿਰ, ਨਹੀਂ ਤੇ ਵੇਖ ਲੈ ਤੇਲ ਕਿੰਨਾ ਗਰਮ ਹੁੰਦਾ।
ਮੈਂ ਤੇ ਕਦੇ ਮਾੜਾ ਕੰਮ ਕੋਈ ਕੀਤਾ ਨਹੀਂ, ਨਾ ਨਾ, ਮੈਨੂੰ ਤੇ ਨਹੀਂ ਕੜਾਹੇ 'ਚ ਪਾਉਂਦੇ ਉਹ, ਨਾ। ਮੈਂ ਤਾਂ ਕੰਮ ਹੀ ਸਾਰੇ ਚੰਗੇ ਕੀਤੇ। ਵੇਖ, ਕਿਤੇ ਲੜਾਈ ਲੜੂਈ ਹੁੰਦੀ ਹੋਵੇ ਹਨਾ, ਹੁਣ ਮੈਨੂੰ ਵੇਖੂੰਗੀ ਤੇ ਮੈਂ ਉਹਨਾਂ ਨੂੰ ਜਾ ਕੇ ਛਡਾਉਂਗੀ। ਮੈਂ ਵੇਖੂੰਗੀ ਨਹੀਂ ਤੇ ਛਡਾਉਂਗੀ ਕਿੱਦਾਂ? ਫਿਰ ਮੈਂ ਵੇਹਨੀ ਆ, ਫਿਰ ਮੈਂ ਜਾ ਕੇ ਛਡਾਉਣੀ ਆ, ਤੇ ਇਹਦੀ ਤੇ ਨਹੀਂ ਕੋਈ ਸਜ਼ਾ ਬਣਦੀ।
ਉਹਨੂੰ ਛਡਾਉਣ ਨਾਲ ਨਹੀਂ ਕਹਿੰਦੇ, ਉਹਨੂੰ ਚੁਗਲੀਆਂ ਕਰਨਾ ਕਹਿੰਦੇ ਆ, ਉਹਨੂੰ ਨਿਨਵੇਂ ਲੈਣਾ ਕਹਿੰਦੇ ਆ, ਵਿਚਲੀ ਖਬਰ ਰੱਖਣੀ ਕਹਿੰਦੇ ਆ, ਦੂਜੇ ਨੂੰ ਸੁਣਾਉਣੀ ਕਹਿੰਦੇ ਆ।
ਹਾਂ ਪੁੱਤ ਵੇਖ, ਤੈਨੂੰ ਵੀ ਨਹੀਂ ਨਹੀਂ, ਇਹ ਨਹੀਂ, ਮੇਰੀ ਇਹ ਗੱਲ ਪਹਿਲੇ ਮੇਰੀ ਕੜਾਹੀ ਵਾਲੀ ਗੱਲ ਤੁਸੀਂ ਇਹ ਗੱਲ ਗਲਤ, ਹੁਣ ਮੈਂ ਸੁਣੂੰਗੀ ਨਹੀਂ।
ਆਹੋ, ਚੰਗਾ ਚੱਲਿਆ ਮੈਂ। ਮੈਂ ਨਹੀਂ ਸੁਣਨੀ। ਹਾਂ।
ਮੈਂ ਗਵਾਂਢੀਆਂ ਨੂੰ ਦੱਸੂੰਗੀ ਨਹੀਂ ਵੀ ਇਹਨਾਂ ਘਰ ਲੜਾਈ ਹੋਈ ਆ।
ਹਾਂ।
ਫਿਰ ਉਹਨੂੰ ਸੁਲ੍ਹਾ ਕਿੱਦਾਂ ਹੋਊਗੀ ਉਹਨਾਂ ਦੀ? ਮੈਂ ਸੁਣ ਕੇ ਗਾਂਹ ਦੱਸਦੀ ਆ ਤੇ ਫਿਰ ਉਹ ਉਹਨਾਂ ਦੀ ਸੁਲ੍ਹਾ ਸਫਾਈ ਕਰਾਉਂਦੇ ਆ। ਪਰ ਇਹ ਕੜਾਹਿਆਂ ਜੇ ਬਾਰੇ ਮੈਂ ਤੇਰੇ ਕੋਲ ਪੁੱਛਣਾ ਸੀਗਾ ਵੀ ਤੇਰੇ ਹਿਸਾਬ ਨਾਲ ਮਤਲਬ ਕਿੰਨਾ ਕੁ ਗਰਮ ਤੇਲ ਹੁੰਦਾ ਹੋਊਗਾ ਕੜਾਹੇ 'ਚ?
ਮੈਂ ਤੈਨੂੰ ਮਹੱਲੇ ਵਾਲਿਆਂ ਹੁਣੇ ਪਾ ਦੇਣਾ ਜੇ ਤੂੰ ਚੁਗਲੀਆਂ ਕਰਨ ਨਾ ਹਟੀ ਤੇ।
ਵਾਹ ਸੱਤ ਵਾਹਿਗੁਰੂ ਵਾਹਿਗੁਰੂ। ਮੈਂ ਚੱਲੀ ਗੁਰਦਾਰੇ। ਵੇ ਜਾ ਕੇ ਗੁਰਦਾਰੇ ਤੇ ਜਾਣ ਦੇ ਹੁਣ, ਤੂੰ ਜਾ ਮਨਾ ਆਪਣੇ ਤਿਉਹਾਰ
ਮੈਨੂੰ ਪਤਾ ਉਧਰੋਂ ਤੈਨੂੰ ਆਵਾਜ਼ ਆਈ ਕਿਸੇ ਦੇ ਘਰੋਂ ਲੜਨ ਦੀ ਤੇ ਕਿਆ ਇਹ ਵੱਖਰੇ ਰੰਗ ਲਾਉਣ ਨੂੰ ਫਿਰਨ ਡਈ।
ਲੋਹੜੀ ਨੰਗੀ ਮੂੰਗਫਲੀਆਂ ਰਿਓੜੀਆਂ ਲਿਆਈ ਦੇ ਆ।
ਚੱਲ।
ਚੱਲ ਹਨਾ, ਵੇਖ ਲੈ ਸਾਹਮਣਾ ਕੋਠਾ ਜਿਹੜਾ, ਉੱਥੇ ਲੜਾਈ ਹੁੰਦੀ ਹੋਵੇ ਤੇ ਫਿਰ ਥੋੜੀ ਜੀ you know ਕਰ ਥੋੜੀ ਮੈਂ ਵੱਢ ਖਾਣ ਨੂੰ ਨਹੀਂ।
ਹਾਂ। ਉਹ ਜਿਹੜਾ ਤੇਰੇ ਫੁੱਲ ਤਰਨ ਨੂੰ ਫਿਰਦਾ।
ਰਹਿਣ ਦੇ, ਬਾਰ ਬਾਰ ਨਾ ਕਹੇ, ਦੁਬਾਰਾ ਕਹਿ, ਜਿਹੜਾ ਜਿਹਨੂੰ ਤੂੰ ਕਹਿ ਵੱਢ ਵੱਢ ਪੈਂਦੀ, ਠੀਕ ਹੈ? ਕਰਾਂ ਮੈਂ, ਰੁਕ ਜਾ ਰੁਕ ਜਾ।
ਅੱਜ ਜਿਹਨੂੰ।